ਘਟੀਆ ਕੁਆਲਿਟੀ ਦੀਆਂ ਦਿੱਤੀਆਂ ਵਰਦੀਆਂ ਵਾਪਸ ਲਓ, ਵਾਪਸ ਲਓ, ਵਾਪਸ ਲਓ। ਚੰਗੀ ਕੁਆਲਿਟੀ ਦੀਆਂ ਵਰਦੀਆਂ ਬੱਚਿਆਂ ਨੂੰ ਮੁਹੱਈਆ ਕਰਵਾਓ, ਮੁਹੱਈਆ ਕਰਾਓ, ਮੁਹੱਈਆ ਕਰਾਓ।
ਅੱਜ ਜ਼ਿਲ੍ਹਾ ਫਾਜ਼ਿਲਕਾ ਵਿੱਚ ਪ੍ਰਾਇਮਰੀ ਸਕੂਲ ਵਿੱਚ ਵੰਡੀਆਂ ਜਾ ਰਹੀਆਂ ਵਰਦੀਆਂ ਦੇ ਮੁੱਦੇ ਨੂੰ ਲੈ ਕੇ ਦਿਨ ਬ ਦਿਨ ਜਿਹੜੇ ਗਰਮਾਹਟ ਵੱਧਦੀ ਜਾ ਰਹੀ ਹੈ। ਕੀ ਮਾਮਲਾ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ।
ਮੇਨ ਮੁੱਦਾ ਇਹ ਹੈ ਕਿ ਜਦੋਂ ਅਸੀਂ ਅੱਗੇ ਸਾਡੇ ਸਕੂਲ ਦੇ ਖਾਤੇ ਵਿੱਚ ਵਰਦੀਆਂ ਬੱਚਿਆਂ ਨੂੰ ਲੈ ਕੇ ਦੇਣ ਵਾਸਤੇ ਐਸਐਮਸੀ ਕਮੇਟੀ ਦੇ ਖਾਤੇ ਪੈਸੇ ਆਉਂਦੇ, ਪਰ ਅੱਜ ਕੀ ਹੈ, ਅੱਜ ਸਾਨੂੰ ਉਹ ਵਰਦੀਆਂ ਜਿਹੜੀਆਂ ਥੋਪੀਆਂ ਗਈਆਂ ਨੇ, ਉਹਦੇ ਵਿੱਚ ਲੜਕੀਆਂ ਨੂੰ ਵੀ ਪੈਂਟਾਂ, ਲੜਕੀਆਂ ਨੂੰ ਟੋਪੀਆਂ, ਲੜਕੀਆਂ ਨੂੰ ਕੋਈ ਕਿਸੇ ਦੇ ਬੱਚੇ ਦਾ ਕੋਈ I card ਨਹੀਂ, ਕਿਸੇ ਬੱਚੇ ਦੀ ਕੋਈ ਟਾਈ ਨਹੀਂ, ਕੋਈ ਬੈਲਟ ਨਹੀਂ, ਤੇ ਕੱਪੜਾ ਵੀ ਐਡਾ ਕੁ ਮਾੜਾ ਹੈਗਾ ਜਿਹੜਾ ਦੇਖਣ ਨੂੰ ਵੀ ਕਈਆਂ ਬੱਚਿਆਂ ਦੀਆਂ ਪੈਂਟਾਂ ਅੱਜ ਅਸੀਂ ਚਾਰ ਦਿਨ ਹੀ ਹੋਏ ਫਟ ਗਈਆਂ। ਇੱਥੋਂ ਤੱਕ ਵੀ ਜਿਹੜੇ ਬੂਟ ਆਏ ਨੇ ਡੱਬਿਆਂ ਦੇ ਵਿੱਚ ਇੱਕ ਇੱਕ ਪੈਰ ਦੇ ਦੋਨੋਂ ਦੋਨੋਂ ਬੂਟ ਆ ਗਏ ਨੇ। ਇਹ ਬੱਚਿਆਂ ਦੇ ਪੇਰੈਂਟਸ ਇੰਨੇ ਕੁ ਜ਼ਿਆਦਾ ਉਲਾਂਭੇ ਲੈ ਕੇ ਆ ਰਹੇ ਨੇ, ਰੋਜ਼ ਸਾਡੇ ਸਕੂਲ ਲੜਾਈ ਦਾ ਮਾਹੌਲ ਵਰਗਾ ਬਣ ਗਿਆ ਹੈ।
ਅਧਿਆਪਕਾਂ ਦੇ ਇਲਜ਼ਾਮ ਹੈ ਜਿਹੜੀ ਸੰਸਥਾ ਵੱਲੋਂ ਉਹ ਵਰਦੀਆਂ ਮੁਹੱਈਆ ਕਰਵਾਈਆਂ ਗਈਆਂ ਉਹ ਘਟੀਆ ਕੁਆਲਿਟੀ ਦੀਆਂ ਹੈਗੀਆਂ, ਜਿਸ ਨੂੰ ਲੈ ਕੇ ਅਧਿਆਪਕ ਵਰਗ ਵੱਲੋਂ ਇੱਕ ਖਬਰ ਲਗਵਾਈ ਗਈ। ਖਬਰ ਦੇ ਨੂੰ ਲੈ ਕੇ ਐਸਡੀਐਮ ਜਲਾਲਾਬਾਦ ਵੱਲੋਂ ਇੱਕ ਉਹਨਾਂ ਨੂੰ ਨੋਟਿਸ ਜਾਂ ਸੰਮਨ ਜਾਰੀ ਕੀਤਾ ਗਿਆ।
ਅਸੀਂ ਵੀ ਹਰੇਕ ਵਾਰ ਵਰਦੀ ਦਿੰਦੇ ਹਾਂ, ਸਾਡੀ ਪਿਛਲੇ ਸਾਲ ਦੀ ਵਰਦੀ ਦੇ ਮੁਕਾਬਲੇ ਅੱਜ ਜਿਹੜੀ ਵਰਦੀ ਨਵੀਂ ਦਿੱਤੀ ਗਈ ਹੈ ਉਹ ਅੱਜ ਵੀ ਕੁਝ ਵੀ ਨਹੀਂ ਹੈ।
ਜਦੋਂ ਵੀ ਕੋਈ ਇਨਸਾਨ ਕਰਪਸ਼ਨ ਦੇ ਖਿਲਾਫ ਬੋਲੇਗਾ, ਉਹਨਾਂ ਨੂੰ ਇਸ ਤਰ੍ਹਾਂ ਹੀ ਦਬਾਇਆ ਜਾਂਦਾ। ਅੱਜ ਨਹੀਂ, ਇਹ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ। ਐਦਾਂ ਦੇ ਸੰਮਨਾਂ ਤੋਂ ਅਸੀਂ ਨਹੀਂ ਡਰਨ ਵਾਲੇ। ਇਲੀਗਲ, ਗੈਰ ਕਾਨੂੰਨੀ ਇਹ ਜਿਹੜਾ ਨੋਟਿਸ ਹੈ ਜਾਂ ਸੰਮਨ ਸਾਨੂੰ ਦਿੱਤਾ ਗਿਆ ਹੈ, ਸਾਡੇ ਵਿਭਾਗ ਨੂੰ ਭੇਜ ਕੇ ਸਾਨੂੰ ਨੋਟ ਕਰਾਇਆ ਗਿਆ, ਉਹਦੇ ਅਸੀਂ ਖਿਲਾਫ ਹੈ।
ਜਲਾਲਾਬਾਦ ਐਸਡੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਕੁਆਲਿਟੀ ਦੀਆਂ ਵਰਦੀਆਂ ਸਾਨੂੰ ਨਹੀਂ ਮਨਜ਼ੂਰ, ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਅੱਜ ਜ਼ਿਲ੍ਹਾ ਫਾਜ਼ਿਲਕਾ ਵਿੱਚ ਪ੍ਰਾਇਮਰੀ ਸਕੂਲ ਵਿੱਚ ਵੰਡੀਆਂ ਜਾ ਰਹੀਆਂ ਵਰਦੀਆਂ ਦੇ ਮੁੱਦੇ ਨੂੰ ਲੈ ਕੇ ਦਿਨ ਬ ਦਿਨ ਜਿਹੜੇ ਗਰਮਾਹਟ ਵੱਧਦੀ ਜਾ ਰਹੀ ਹੈ। ਕੀ ਮਾਮਲਾ ਹੈ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਅਧਿਆਪਕ ਸਾਥੀਆਂ ਨੇ ਅੱਜ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਅੱਜ ਮੀਟਿੰਗ ਕੀਤੀ ਹੈ, ਇੱਕ ਵੱਡਾ ਇਕੱਠ ਕੀਤਾ। ਜਾਣਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੀ ਮਾਮਲਾ, ਕੀ ਵਰਦੀਆਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਮਲਾ ਜਿਹੜਾ ਹੈ ਤੋਂ ਗਿਆ। ਸਰ, ਕੀ ਮਾਮਲਾ ਕੀ ਜਿਹੜਾ ਵਰਦੀਆਂ ਨੂੰ ਲੈ ਕੇ ਜਿਹੜਾ ਅੱਜ ਵੱਡਾ ਇਕੱਠ ਕੀਤਾ ਗਿਆ ਤੁਹਾਡੇ?
ਮੇਨ ਮੁੱਦਾ ਇਹ ਹੈ ਕਿ ਜਦੋਂ ਅਸੀਂ ਅੱਗੇ ਸਾਡੇ ਸਕੂਲ ਦੇ ਖਾਤੇ ਵਿੱਚ ਵਰਦੀਆਂ ਬੱਚਿਆਂ ਨੂੰ ਲੈ ਕੇ ਦੇਣ ਵਾਸਤੇ ਐਸਐਮਸੀ ਕਮੇਟੀ ਦੇ ਖਾਤੇ ਪੈਸੇ ਆਉਂਦੇ ਨੇ, ਜੋ ਕਿ ਅੱਜ ਵੀ ਹੁਣ ਵੀ ਇਸੇ ਤਰ੍ਹਾਂ ਹੀ ਪੈਸੇ ਆਏ ਹੋਏ ਨੇ, ਤੇ ਇਹਨਾਂ ਨੇ ਆਪਣੇ ਲੈਵਲ ਤੇ ਹੀ ਅਲੱਗ-ਅਲੱਗ ਥਾਂ ਤੋਂ ਵਰਦੀਆਂ ਸਵਾ ਕੇ ਬਣਵਾ ਕੇ, ਜਿਹੜੀਆਂ ਕਿ ਬਿਲਕੁਲ ਸਹੀ ਢੰਗ ਦੀਆਂ ਵਰਦੀਆਂ ਨਹੀਂ ਹਨ। ਤੇ ਜਦੋਂ ਅਸੀਂ ਵਰਦੀਆਂ ਬਣਵਾਉਂਦੇ ਆ ਤਾਂ ਸਾਨੂੰ ਤਾਂ ਕਿਹਾ ਜਾਂਦਾ ਵੀ ਤੁਸੀਂ ਸਾਰੀਆਂ ਚੀਜ਼ਾਂ ਪੂਰੀਆਂ ਕਰਨੀਆਂ, ਉਹਦੇ ਵਿੱਚ ਜਿਵੇਂ I card, tie, belt ਵਗੈਰਾ, ਵਧੀਆ ਪੈਂਟ, ਵਧੀਆ ਸ਼ਰਟ, ਚੰਗੀ ਕੋਟੀ, ਇੱਥੋਂ ਤੱਕ ਵੀ ਅਸੀਂ ਲੜਕੀਆਂ ਨੂੰ ਦੁਪੱਟੇ ਲੈ ਕੇ ਦਿੰਦੇ ਹਾਂ। ਤੇ ਜੇਕਰ ਕਿਸੇ ਲੜਕੇ ਦੀ ਡਿਮਾਂਡ ਇਹ ਹੋਵੇ ਵੀ ਅਸੀਂ ਤੁਹਾਡੇ ਕੋਲੋਂ ਸਕਰਟ ਲੈਣੀ ਤਾਂ ਅਸੀਂ ਸਕਰਟ ਲੈ ਕੇ ਦਿੰਦੇ ਹਾਂ। ਪਰ ਅੱਜ ਕੀ ਹੈ, ਅੱਜ ਸਾਨੂੰ ਉਹ ਵਰਦੀਆਂ ਜਿਹੜੀਆਂ ਥੋਪੀਆਂ ਗਈਆਂ ਨੇ, ਉਹਦੇ ਵਿੱਚ ਲੜਕੀਆਂ ਨੂੰ ਵੀ ਪੈਂਟਾਂ, ਲੜਕੀਆਂ ਨੂੰ ਟੋਪੀਆਂ, ਲੜਕੀਆਂ ਨੂੰ ਕੋਈ ਕਿਸੇ ਦੇ ਬੱਚੇ ਦਾ ਕੋਈ I card ਨਹੀਂ, ਕਿਸੇ ਬੱਚੇ ਦੀ ਕੋਈ ਟਾਈ ਨਹੀਂ, ਕੋਈ ਬੈਲਟ ਨਹੀਂ, ਤੇ ਕੱਪੜਾ ਵੀ ਐਡਾ ਕੁ ਮਾੜਾ ਹੈਗਾ ਜਿਹੜਾ ਦੇਖਣ ਨੂੰ ਹੀ ਕਈਆਂ ਬੱਚਿਆਂ ਦੀਆਂ ਪੈਂਟਾਂ ਅੱਜ ਅਸੀਂ ਚਾਰ ਦਿਨ ਹੀ ਹੋਏ ਫਟ ਗਈਆਂ ਨੇ। ਇੱਥੋਂ ਤੱਕ ਵੀ ਜਿਹੜੇ ਬੂਟ ਆਏ ਨੇ ਡੱਬਿਆਂ ਦੇ ਵਿੱਚ ਇੱਕ ਇੱਕ ਪੈਰ ਦੇ ਦੋਨੋਂ ਦੋਨੋਂ ਬੂਟ ਆ ਗਏ ਨੇ, ਜਿਹੜੇ ਕਿ ਸਾਡੇ ਟੀਚਰਾਂ ਨੂੰ ਜਦੋਂ ਅਸੀਂ ਬੱਚਿਆਂ ਨੂੰ ਦੇ ਦਿੱਤੇ ਨਾ, ਉਹਨਾਂ ਨੇ ਪਾ ਕੇ ਵੇਖੇ ਨਾ, ਤੇ ਬੜੀ ਵੱਡੀ ਸਮੱਸਿਆ ਖੜੀ ਹੋਈ ਹੈ। ਬੱਚਿਆਂ ਦੇ ਪੇਰੈਂਟਸ ਇੰਨੇ ਕੁ ਜ਼ਿਆਦਾ ਉਲਾਂਭੇ ਲੈ ਕੇ ਆ ਰਹੇ ਨੇ, ਰੋਜ਼ ਸਾਡੇ ਸਕੂਲ ਲੜਾਈ ਦਾ ਮਾਹੌਲ ਵਰਗਾ ਬਣ ਗਿਆ ਹੈ। ਜਦ ਕਿ ਅਸੀਂ ਜਦੋਂ ਦਿੰਦੇ ਸੀ, ਅਸੀਂ ਜਿਹੜੇ ਦੁਕਾਨਦਾਰ ਹੁੰਦੇ ਸੀ, ਸਾਡੇ ਕੋਲੋਂ ਸਾਰੇ ਦੁਕਾਨਦਾਰ ਆਉਂਦੇ ਸੀ, ਜਦੋਂ ਅਸੀਂ ਉਹਨਾਂ ਕੋਲੋਂ ਹਲ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਦੇਖਦੇ ਸੀ, ਚੰਗੀ ਵੈਰਾਈਟੀ ਵੇਖ ਕੇ ਪਸੰਦ ਕਰਦੇ ਸੀ, ਫਿਰ ਉਹੀ ਦੁਕਾਨਦਾਰ ਆ ਕੇ ਸਾਡੇ ਬੱਚਿਆਂ ਨੂੰ ਸਾਰਾ ਕੁਝ ਪਵਾ ਕੇ ਐ ਰੈਡੀ ਕਰਕੇ ਏ ਤੋਂ ਜ਼ੈਡ ਤੱਕ ਤੇ ਜਾਂਦੇ ਸੀ। ਉਸ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਅਸੀਂ ਉਹਨਾਂ ਦੇ ਖਾਤੇ ਵਿੱਚ ਪੇਮੈਂਟ ਐਸਐਮਸੀ ਕਮੇਟੀ ਦੇ ਪਸੰਦ ਸਾਰੀ ਕਰਨ ਤੋਂ ਬਾਅਦ ਦਿੰਦੇ ਸੀ।
ਕਹਿੰਦੇ ਜਿਹੜੇ ਲਾਸਟ ਟਾਈਮ ਐਸਐਮਸੀ ਕਮੇਟੀ ਦੇ ਥਰੂ ਜਿਹੜੇ ਪੈਸੇ ਜਾਂਦੇ ਸੀ, ਦਿੰਦੇ ਸੀ, ਕਿੰਨੇ ਪੈਸੇ ਆਉਂਦੇ ਔਰ ਐਤਕੀ ਕਿੰਨੇ ਪੈਸੇ ਆਏ?
ਪਰ ਬੱਚਾ ਛੇ ਸੌ ਰੁਪਇਆ ਹਰੇਕ ਸਾਲ ਆ ਰਿਹਾ ਹੈ ਬੱਚਿਆਂ ਦੀ ਵਰਦੀ ਦਾ। ਇਸ ਵਾਰ ਵੀ ਛੇ ਸੌ ਹੀ ਆਇਆ। ਅਸੀਂ ਛੇ ਸੌ ਦੇ ਰੁਪਏ ਦੇ ਵਿੱਚ ਹੀ ਵਧੀਆ ਚੰਗੀ ਜਿਹੜੀ ਵਰਦੀ ਲੈ ਕੇ ਦਿੰਦੇ ਹਾਂ ਅਸੀਂ। ਸਾਡਾ ਸਕੂਲ, ਮੇਰਾ ਸਕੂਲ ਹੈ ਚੱਕ ਸਖੀਰਾ, ਮੇਰਾ ਨਾਮ ਹੈ ਇੰਦਰਜੀਤ ਸਿੰਘ, ਜੇ ਜਿਹੜਾ ਕਿ ਮੈਨੂੰ ਵੀ ਨੋਟਿਸ ਕੱਢਿਆ ਗਿਆ, ਸੰਮਣ ਜਾਰੀ ਲਿਖਿਆ ਗਿਆ, ਬੜੀ ਹੈਰਾਨਗੀ ਹੋਈ ਹੈ। ਅਸੀਂ ਵੀ ਹਰੇਕ ਵਾਰ ਵਰਦੀ ਦਿੰਦੇ ਹਾਂ। ਸਾਡੀ ਪਿਛਲੇ ਸਾਲ ਦੀ ਵਰਦੀ ਦੇ ਮੁਕਾਬਲੇ ਅੱਜ ਜਿਹੜੀ ਵਰਦੀ ਨਵੀਂ ਦਿੱਤੀ ਗਈ ਹੈ, ਉਹ ਅੱਜ ਵੀ ਕੁਝ ਵੀ ਨਹੀਂ ਹੈ, ਜਦ ਕਿ ਜਿਹੜੀ ਪੁਰਾਣੀ ਵਰਦੀ ਸਾਡੀ ਅੱਜ ਵੀ ਜਿਹੜੀ ਚੈੱਕ ਕਰੀਏ ਉਹਦੇ ਨਾਲੋਂ ਨਵੀਂ ਲੱਗਦੀ ਹੈ ਤੇ ਚੰਗੀ ਲੱਗਦੀ ਹੈ। ਤੇ
ਨਹੀਂ, ਐਤਕੀ ਤੁਹਾਡੇ ਇਲਜ਼ਾਮ ਹੈ ਐਤਕੀ ਪਿਛਲੇ ਨਾਲੋਂ ਜਿਹੜੇ ਜਿਹੜੇ ਤੁਸੀਂ ਖੁਦ ਸਵਾ ਕੇ ਦਿੰਦੇ ਸੀਗੇ, ਐਤਕੀ ਉਸ ਤੋਂ ਘੱਟ ਔਰ ਘੱਟ ਔਰ ਮਤਲਬ ਉਸ ਨਾਲ ਟਾਈ ਬੈਲਟ ਵਗੈਰਾ ਨਹੀਂ ਦੇ ਰਹੇ ਹੈਗੇ, ਘੱਟ ਦੇ ਰਹੇ ਔਰ ਘਟੀਆ ਕੁਆਲਿਟੀ ਦਿੱਤੀ ਜਾ ਰਹੀ।
ਹਾਂਜੀ, ਇਹ ਮਹਿਕਮੇ ਦੇ ਰੂਲ ਮੁਤਾਬਕ ਦੱਸਿਆ ਜਾ ਰਿਹਾ ਵੀ ਟਾਈ ਬੈਲਟ ਵਗੈਰਾ ਉਹ ਰਿਕਾਰਡ 'ਚ ਨਹੀਂ ਲਿਖੀ ਹੋਈ, ਵਾਪਸ ਅਸੀਂ ਨਹੀਂ ਦੇਣੀ ਹੁੰਦੀ, ਪਰ ਫਿਰ ਵੀ ਅਸੀਂ ਬਣਾ ਕੇ ਦਿੰਦੇ ਸੀ ਕੋਲੋਂ, ਤੇ ਉਦੋਂ ਸਾਨੂੰ ਕਿਹਾ ਜਾਂਦਾ ਸੀ ਬਣਾ ਕੇ ਦਿਓ, ਲੈ ਕੇ ਦੇਣੀ ਹੈ।
ਠੀਕ ਹੈ।
ਤੇ ਹੁਣ ਹੁਣ ਜਿਹੜੀ ਇਹ ਹੁਣ ਕਿੱਥੇ ਗਈਆਂ ਉਹ ਚੀਜ਼ਾਂ, ਹੁਣ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ?
ਅਧਿਆਪਕਾਂ ਦੇ ਇਲਜ਼ਾਮ ਹੈ ਜਿਹੜੀ ਸੰਸਥਾ ਵੱਲੋਂ ਉਹ ਵਰਦੀਆਂ ਮੁਹੱਈਆ ਕਰਵਾਈਆਂ ਗਈਆਂ ਉਹ ਘਟੀਆ ਕੁਆਲਿਟੀ ਦੀਆਂ ਹੈਗੀਆਂ, ਜਿਸ ਨੂੰ ਲੈ ਕੇ ਅਧਿਆਪਕ ਵਰਗ ਵੱਲੋਂ ਇੱਕ ਖਬਰ ਲਗਵਾਈ ਗਈ। ਖਬਰ ਦੇ ਨੂੰ ਲੈ ਕੇ ਐਸਡੀਐਮ ਜਲਾਲਾਬਾਦ ਵੱਲੋਂ ਇੱਕ ਉਹਨਾਂ ਨੂੰ ਨੋਟਿਸ ਜਾਂ ਸੰਮਨ ਜਾਰੀ ਕੀਤਾ ਗਿਆ। ਜਾਣਦੇ ਹਾਂ ਸੰਮਨ ਕੀ ਹੈ, ਕਿਸ ਤਰ੍ਹਾਂ ਦੇ ਵਰਡਿੰਗ ਵਿੱਚ ਵਰਡ। ਹਾਂ ਸਰ, ਉਸ ਖਬਰ ਨੂੰ ਲੈ ਕੇ ਜਿਹੜੇ ਇੱਕ ਲਗਾਈ ਗਈ ਸੀ, ਤੁਹਾਡੇ ਵਿੱਚ ਵਰਜਨ ਵੀ ਸੀ ਕੁਝ ਅਧਿਆਪਕਾਂ ਦੇ, ਉਸ ਜਿਹੜੇ ਸੰਮਨ ਜਾਰੀ ਹੋਏ ਉਹ ਸੰਮਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਜਗਨੰਦਨ ਸਿੰਘ, ਸਾਡੀ ਸਟੇਟ ਦੀ head teacher, central teacher ਦਾ ਪੰਜਾਬ ਪ੍ਰਧਾਨ ਹਾਂ। ਜਿਵੇਂ ਕਿ ਸਾਥੀ ਨੇ ਦੱਸਿਆ ਹੈ ਕਿ ਪਹਿਲਾਂ ਯੂਨੀਫਾਰਮ ਅਸੀਂ ਕਈ ਸਾਲਾਂ ਤੋਂ ਆਪ ਲੈ ਰਹੇ ਹਾਂ, ਛੇ ਸੌ ਰੁਪਇਆ ਪਰ ਹੈੱਡ ਪਰ ਬੱਚਾ ਸਾਡੇ ਕੋਲ ਅਮਾਉਂਟ ਐਸਐਮਸੀ ਦੇ ਖਾਤੇ 'ਚ ਆਉਂਦੀ, ਇਸ ਵਾਰੀ ਵੀ ਆਈ ਆ। ਔਰ ਪਿਛਲੇ ਅੱਠ ਦਸ ਦਿਨਾਂ ਤੋਂ ਇੱਕ ਸੈਲਫ ਹੈਲਪ ਗਰੁੱਪ ਬਣਾਇਆ ਇਹਨਾਂ ਨੇ ਕਿ ਲੋਕਾਂ ਨੂੰ ਰੁਜ਼ਗਾਰ ਦੇਣਾ, ਉਹਨਾਂ ਦੇ ਨਾਮ ਦਾ ਉਹਨਾਂ ਕੋਲ ਵਰਦੀਆਂ ਸਟਿਚ ਕਰਾ ਕੇ ਇਹ ਸਕੂਲਾਂ 'ਚ ਪ੍ਰੋਵਾਈਡ ਕਰਵਾ ਰਿਹਾ। ਮੈਂ ਮਤਲਬ ਪਹਿਲਾਂ ਵੀ ਇਸ ਤੋਂ ਜਦੋਂ ਇਹ ਸ਼ੁਰੂਆਤ ਇਹ ਸਕੀਮ ਪਤਾ ਲੱਗਿਆ ਸੀਗਾ, ਸਾਡੇ ਡੀਓ ਨਾਲ ਗੱਲ ਕਰੀ ਸੀਗੀ ਕਿ ਸਾਨੂੰ ਕੁਆਲਿਟੀ ਚਾਹੀਦੀ ਏ, ਕਿਉਂਕਿ ਪੈਸੇ ਸਾਡੇ ਖਾਤੇ ਆਣੇ ਆ, ਜੇ ਸਾਡੇ ਅਕਾਊਂਟ 'ਚ ਆਣੇ ਆ, ਅਸੀਂ ਤਾਂ ਜੇ ਜੋ ਵੀ ਸਾਨੂੰ ਵਰਦੀ ਪ੍ਰੋਵਾਈਡ ਕਰਵਾਏਗਾ, ਅਸੀਂ ਉਸ ਕੋਲ ਪੁੱਛਣਾ ਹੈ ਵੀ ਕੁਆਲਿਟੀ ਤੇ ਕੁਆਂਟੀਟੀ ਬਾਰੇ ਗੱਲ ਕਰਨੀ ਆ। ਔਰ ਅੱਠ ਦਸ ਦਿਨਾਂ ਤੋਂ ਇਹ ਸ਼ਿਕਾਇਤਾਂ ਆ ਰਹੀਆਂ ਸੀਗੀਆਂ, ਜਿਸ ਤੋਂ ਬਾਅਦ ਸਾਡੇ ਅਸੀਂ ਪ੍ਰੈਸ ਵਿੱਚ ਖਬਰ ਦਿੱਤੀ, ਕਿਉਂਕਿ ਸਾਡੇ ਸਾਥੀ ਪ੍ਰੈਸ ਵਾਲਿਆਂ ਕੋਲ ਵੀ ਪੇਰੈਂਟਸ ਗੱਲਾਂ ਕਰਦੇ ਆ ਕਿ ਸਾਨੂੰ ਇਸ ਵਾਰੀ ਵਰਦੀ ਸਹੀ ਨਹੀਂ ਮਿਲ ਰਹੀ, ਜਿਹੜਾ ਕਿ ਐਲੀਗੇਸ਼ਨ ਸਾਡੇ ਅਧਿਆਪਕ ਵਰਗ ਤੇ ਆਉਂਦਾ ਹੈ, ਕਿਉਂਕਿ ਸਕੂਲ ਵਿੱਚ ਮੌਕੇ ਤੇ ਅਸੀਂ ਹੁੰਦੇ ਆ, ਅਸੀਂ ਵਰਦੀ ਦਿੰਦੇ ਹਾਂ। ਜਦੋਂ ਕਿ ਜਦੋਂ ਅਸੀਂ ਕਿਸੇ ਪ੍ਰਾਈਵੇਟ ਦੁਕਾਨ ਤੋਂ ਲੈਂਦੇ ਸੀ, ਉਹ ਦੁਕਾਨ ਵਾਲਾ ਬਿਲਕੁਲ ਸਾਰਾ ਕੁਝ ਪੂਰਾ ਕਰਕੇ ਅਸੀਂ ਉਸ ਤੋਂ ਬਾਅਦ ਉਹਨਾਂ ਨੂੰ ਪੈਸੇ ਦਿੰਦੇ ਸੀਗੇ। ਬਟ ਸਾਡੀ ਉਹ ਖਬਰ ਦਾ ਇਹ ਪ੍ਰਸ਼ਾਸਨ ਨੇ, ਸਾਡੇ ਵਿਭਾਗ ਨੇ ਸਾਡੇ ਮੁਲਾਜ਼ਮ ਵਰਗ ਨੂੰ ਦਬਾਉਣ ਵਿੱਚ ਇੱਦਾਂ ਦਾ ਨੋਟਿਸ ਕੱਢਿਆ, ਹੈਰਾਨੀ ਹੁੰਦੀ ਹੈ। ਐਸਡੀਐਮ ਸਾਹਿਬ ਇੱਕ ਪੀਸੀਐਸ ਅਫੀਸਰ ਨੇ, ਸਰਵਿਸ ਵੀ ਕਾਫੀ ਹੈ, ਏਜ ਤੇ ਵੇਖ ਕੇ ਇੱਕ ਦੋ ਵਾਰੀ ਮਿਲੇ ਆ, ਬਹੁਤ ਦੁੱਖ ਹੋਇਆ ਕਿ ਉਹਨਾਂ ਦਾ ਰਵੱਈਆ ਮੁਲਾਜ਼ਮਾਂ ਪ੍ਰਤੀ, ਅਧਿਆਪਕਾਂ ਪ੍ਰਤੀ ਇੱਦਾਂ ਦਾ ਹੈ। ਉਹ ਨੋਟਸ ਦੀ ਜਿਹੜੀ ਵਰਡਿੰਗ ਹੈ ਕਿ ਇਹਨਾਂ ਸਕੂਲਾਂ ਵਿੱਚ, ਪ੍ਰਾਇਮਰੀ ਸਕੂਲਾਂ ਵਿੱਚ ਸਹੀ ਵਰਦੀਆਂ ਨਾ ਵੰਡੇ ਵੰਡੇ ਜਾਣ ਸੰਬੰਧੀ ਨੋਟਿਸ, ਸੰਮਨ ਸੰਮਨ ਸ਼ਬਦ ਲਿਖਿਆ ਹੈ। ਸੰਮਨ ਸ਼ਬਦ ਤਾਂ ਕ੍ਰਿਮੀਨਲ ਬੰਦੇ ਨੂੰ ਦਿੱਤੇ ਜਾਂਦੇ ਆ ਜਿਹਨੇ ਕੋਈ ਕ੍ਰਾਈਮ ਕੀਤਾ ਹੁੰਦਾ, ਕ੍ਰਾਈਮ ਵੀ ਉਹ ਜਿਹੜਾ ਕੋਈ ਸਾਡੇ ਦੇਸ਼ ਦੇ ਖਿਲਾਫ ਹੋਵੇ, ਉਹਨੂੰ ਸੰਮਨ ਹੁੰਦੇ ਆ ਔਰ ਦੀਵਾਰਾਂ ਨਾਲ ਚਿਪਕਾਏ ਜਾਣ। ਪਤਾ ਨਹੀਂ ਅਸੀਂ ਕਿਹੜਾ ਕ੍ਰਾਈਮ ਕਰ ਰਿਹਾ, ਸਾਨੂੰ ਕੋਈ ਇਹਨਾਂ ਨੋਟਿਸ ਭੇਜਿਆ ਕਿ ਅਸੀਂ ਰਿਸੀਵ ਨਹੀਂ ਕੀਤਾ ਕਿ ਸਾਡੀ ਚੌਕੀਦਾਰ ਨੂੰ ਬੁਲਾ ਕੇ ਦੀਵਾਰ ਨਾਲ ਚਿਪਕਾਇਆ ਜਾਏ। ਇਹ ਸਾਰੀਆਂ ਗੱਲਾਂ ਅਸੀਂ ਸਵੇਰੇ ਐਸਡੀਐਮ ਸਾਹਿਬ ਦਫ਼ਤਰ ਦੇ ਬਾਹਰ ਧਰਨੇ ਦੇ ਰੂਪ ਵਿੱਚ ਐਸਡੀਐਮ ਨੂੰ ਬੁਲਾ ਕੇ ਜਵਾਬ ਲਾਂਗੇ ਵੀ ਤੁਹਾਡਾ ਸਿਸਟਮ ਕੀ ਹੈ, ਇਹ ਨੋਟਿਸ ਕੌਣ ਦਿੰਦਾ, ਸਾਡੇ ਮਾਨ ਸਨਮਾਨ ਦੇ ਖਿਲਾਫ ਇਹ ਸੰਮਨ ਕੱਢਿਆ ਗਿਆ ਜਾਂ ਨੋਟਿਸ ਕੱਢਿਆ ਗਿਆ। ਉਹਦਾ ਅਸੀਂ ਜਵਾਬ ਕੱਲ੍ਹ ਅਧਿਆਪਕ ਵਰਗ ਨੂੰ ਇਕੱਠਾ ਕਰਕੇ ਵੀ ਲਾਂਗੇ ਔਰ ਲੋੜ ਪਈ ਤਾਂ ਕਾਨੂੰਨੀ ਚਾਰਾਜੋਈ ਕਰਕੇ ਵੀ ਐਸਡੀਐਮ ਸਾਹਿਬ ਤੋਂ ਜਵਾਬ ਲਾਂਗੇ ਕਿ ਇਹੋ ਜਿਹੇ ਜਿਹੜੀਆਂ ਹਰਕਤਾਂ ਨੇ ਇਹ ਤੁਸੀਂ ਆਪਦੇ ਤਹਿਸੀਲ ਦੇ ਦਫ਼ਤਰਾਂ ਨਾਲ ਕੀ ਉੱਥੇ ਹੋ ਰਿਹਾ ਹੈ। ਸਵੇਰੇ ਸਾਰਾ ਕੁਝ ਦੱਸਿਆ ਜਾਊਗਾ ਕਿ ਤਹਿਸੀਲਦਾਰ ਦਫ਼ਤਰ 'ਚ ਕੀ ਹੁੰਦਾ ਹੈ, ਪਟਵਾਰਖਾਨੇ 'ਚ ਕੀ ਹੁੰਦਾ ਹੈ, ਇਹਨਾਂ ਦੇ ਖੁਦ ਦੇ ਦਫ਼ਤਰ 'ਚ ਕੀ ਹੁੰਦਾ ਹੈ। ਕਿਉਂਕਿ ਜਦੋਂ ਵੀ ਕੋਈ ਇਨਸਾਨ ਕਰਪਸ਼ਨ ਦੇ ਖਿਲਾਫ ਬੋਲੇਗਾ, ਉਹਨਾਂ ਨੂੰ ਇਸ ਤਰ੍ਹਾਂ ਹੀ ਦਬਾਇਆ ਜਾਂਦਾ। ਅੱਜ ਨਹੀਂ, ਇਹ ਸ਼ੁਰੂ ਤੋਂ ਚੱਲਦਾ ਆ ਰਿਹਾ ਹੈ। ਆ ਬਦਲਾਅ ਵਾਲੀ ਸਰਕਾਰ ਤੇ ਲੋਕਾਂ ਨੂੰ ਬਹੁਤ ਆਸਾਂ ਸੀਗੀਆਂ, ਪਰ ਇਹ ਇਹ ਹੋਰ ਸਪੀਡ ਵੱਧ ਗਈ ਹੈ। ਜਿਹੜਾ ਵੀ ਜਿਵੇਂ ਵੀ ਕੋਈ ਕਰਪਸ਼ਨ ਦੇ ਖਿਲਾਫ ਬੋਲੇਗਾ, ਉਹਦੇ ਤੇ ਨਾਲ ਦੀ ਨਾਲ ਇੱਦਾਂ ਦੇ ਵਰਡਿੰਗ ਦੇ ਕੇ ਜਾਂ ਪੁਲਿਸ ਪ੍ਰਸ਼ਾਸਨ ਦਾ ਦਬਾਅ ਪਾ ਕੇ ਜਾਂ ਇਸ ਤਰ੍ਹਾਂ ਦਾ ਪ੍ਰਸ਼ਾਸਨਿਕ ਦਬਾਅ ਬਣਾ ਕੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਦਾਂ ਦੇ ਸਮਨਾਂ ਤੋਂ ਅਸੀਂ ਨਹੀਂ ਡਰਨ ਵਾਲੇ। ਇਲੀਗਲ, ਗੈਰ ਕਾਨੂੰਨੀ ਇਹ ਜਿਹੜਾ ਨੋਟਿਸ ਹੈ ਜਾਂ ਸੰਮਨ ਸਾਨੂੰ ਦਿੱਤਾ ਗਿਆ ਹੈ, ਸਾਡੇ ਵਿਭਾਗ ਨੂੰ ਭੇਜ ਕੇ ਸਾਨੂੰ ਨੋਟ ਕਰਾਇਆ ਗਿਆ, ਉਹਦੇ ਅਸੀਂ ਖਿਲਾਫ ਹੈ। ਐਸਡੀਐਮ ਸਾਹਿਬ ਤੋਂ ਇਹਦਾ ਜਵਾਬ ਕੱਲ੍ਹ ਉੱਥੇ ਯੂਨੀਅਨ ਲੈਵਲ ਤੇ ਮੰਗਿਆ ਜਾਊ।
ਕੀ ਇਹ ਤੁਹਾਨੂੰ ਲੱਗਦਾ ਜਿਹੜਾ ਇਹ ਸੰਮਨ ਤੁਹਾਨੂੰ ਭੇਜਿਆ ਕਿ ਜਿਸ ਧਿਰ ਨੇ ਤੁਹਾਨੂੰ ਵਰਦੀਆਂ ਪ੍ਰੋਵਾਈਡ ਕੀਤੀਆਂ, ਜਿਨ੍ਹਾਂ ਤੇ ਤੁਹਾਡਾ ਇਲਜ਼ਾਮ ਹੈ ਵਰਦੀਆਂ ਸਹੀ ਨਹੀਂ ਭੇਜੀਆਂ, ਘਟੀਆ ਕੁਆਲਿਟੀ, ਕੀ ਉਹਨਾਂ ਨੂੰ ਭੇਜਣਾ ਚਾਹੀਦਾ ਸੀ?
ਬਿਲਕੁਲ ਸਰ, ਤੁਸੀਂ ਆਪਣੇ ਆਪ ਤੁਹਾਡੀ ਗੱਲ ਵਿੱਚ ਹੀ ਤੁਹਾਡਾ ਮੈਂ ਤੁਹਾਨੂੰ ਜਵਾਬ ਦੇ ਦਿੰਦਾ ਕਿ ਚੋਰ ਦੀ ਦਾੜ੍ਹੀ ਵਿੱਚ ਤਿਨਕਾ।
ਸਾਡਾ ਸਵਾਲ ਉਸ ਗਰੁੱਪ ਵਾਸਤੇ ਸੀ ਜਾਂ ਉਹਨਾਂ ਫਰਮ ਨੂੰ ਸੀਗਾ ਜਿਹੜੀ ਸਾਨੂੰ ਵਰਦੀਆਂ ਪ੍ਰੋਵਾਈਡ ਕਰਵਾ ਗਈਆਂ ਕਰਵਾ ਰਹੀਆਂ ਨੇ। ਪਰ ਇਸ ਗੱਲ ਦਾ ਦੁੱਖ ਐਸਡੀਐਮ ਦਫ਼ਤਰ ਨੂੰ ਕਿਉਂ ਹੋਇਆ ਹੈ, ਇਹ ਸਾਰੇ ਲੋਕ ਜਾਣੀ ਜਾਣ ਨੇ, ਕਿਉਂਕਿ ਕੋਈ ਕਾਰਨ ਤਾਂ ਹੋਏਗਾ। ਇਹਨਾਂ ਨੂੰ ਇੰਨਾ ਮਹਿਸੂਸ ਹੈ, ਇੰਨੀ ਪੀੜਾ ਕਿਉਂ ਹੋਈ ਹੈ? ਕੋਈ ਇਹਨਾਂ ਦਾ ਲੈਣ ਦੇਣ ਹੈਗਾ ਸੀ ਤਾਂ ਹੀ ਪੀੜਾ ਹੋਈ ਹੈ, ਨਹੀਂ ਤਾਂ ਸਾਨੂੰ ਬੁਲਾਉਂਦੇ ਵੀ ਤੁਹਾਡੀ ਸਮੱਸਿਆ। ਇਹਨਾਂ ਨੂੰ ਐਸਡੀਐਮ ਇੱਕ ਸਬ ਡਿਵੀਜ਼ਨ ਦੇ ਮਾਲਕ ਨੇ, ਹਰੇਕ ਡਿਪਾਰਟਮੈਂਟ ਦੀਆਂ ਹਰੇਕ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਇਹਨਾਂ ਨੂੰ ਦੱਸਣੀਆਂ ਹੁੰਦੀਆਂ। ਉਹ ਦੋਨਾਂ ਨੂੰ ਪਾਰਟੀਆਂ ਨੂੰ ਬੁਲਾ ਕੇ ਇਹਨਾਂ ਨੇ ਉਹਨਾਂ ਨੂੰ ਸੈਟੀਸਫਾਈ ਕਰਵਾਉਣਾ ਹੁੰਦਾ। ਜੇਕਰ ਕੋਈ ਕਰਪਸ਼ਨ ਕਰਦਾ ਤਾਂ ਉਹਦੇ ਖਿਲਾਫ ਐਕਸ਼ਨ ਇਹਨਾਂ ਲੈਣਾ ਹੁੰਦਾ। ਇਹ ਤਾਂ ਕਰਪਟ ਬੰਦਿਆਂ ਦੇ ਨਾਲ ਰਲ ਗਏ। ਕਰਪਟ ਬੰਦਿਆਂ ਨਾਲ ਰਲ ਕੇ ਜਿਹੜਾ ਕਰਪਸ਼ਨ ਦੇ ਖਿਲਾਫ ਚੱਲਦਾ ਉਹਨਾਂ ਨੂੰ ਨੋਟਿਸ ਦੇ ਰਹੇ ਨੇ। ਬੜੀ ਹੈਰਾਨੀ, ਬੜਾ ਦੁੱਖ ਹੈ, ਉਹ ਵੀ ਅਧਿਆਪਕ ਵਰਗ ਨੂੰ ਕਿ ਅਸੀਂ ਅਨਪੜ੍ਹ ਹੈ, ਇਹ ਬਾਕੀਆਂ ਨਾਲ ਕੀ ਕਰਦੇ ਹੋਣਗੇ ਜਿਹੜੇ ਵਿਚਾਰੇ ਮਜ਼ਦੂਰ ਹੈ, ਕਿਸਾਨ, ਕੋਈ ਪੈਨਸ਼ਨ ਲਗਾਉਣ ਆਉਂਦਾ ਹੈ, ਕੋਈ ਸਾਈਨ ਕਰਵਾਉਣ ਆਉਂਦਾ ਹੈ, ਕੋਈ ਜਨਮ ਸਰਟੀਫਿਕੇਟ ਬਣਾਉਣ ਆਉਂਦਾ ਹੈ, ਕੋਈ ਡੈਥ ਸਰਟੀਫਿਕੇਟ ਬਣਾਉਣ ਆਉਂਦਾ, ਇੱਥੇ ਫਾਈਲ ਦਿੰਦਾ ਹੈ, ਜਾਂ ਕੋਈ ਮਤਲਬ ਵੀ ਪੈਨਸ਼ਨ ਦਾ ਇਸ਼ੂ ਹੁੰਦਾ, ਉਹਨਾਂ ਨੂੰ ਕੀ ਜਵਾਬ ਦਿੰਦੇ ਹੋਣਗੇ? ਇੱਕ ਅਧਿਆਪਕ ਵਰਗ ਨੂੰ ਇਦਾਂ ਦੇ ਵਰਡਿੰਗ ਵਾਲੇ ਸੰਮਨ ਦੇ ਰਹੇ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਸਾਡੇ ਦੇਸ਼ ਦਾ ਜਾਂ ਇਹਨਾਂ ਵਰਗੇ ਅਫਸਰਾਂ ਤੋਂ ਜਾਂ ਇਹਨਾਂ ਵਰਗੇ ਸਿਸਟਮ ਤੋਂ ਕਿ ਸਾਨੂੰ ਜਲਾਲਾਬਾਦ ਤੋਂ ਕੋਈ ਸੁਧਾਰ ਦੀ ਆਸ ਹੈ। ਤਾਂ ਮੇਰੀ ਤੇ ਨਾਲ ਨਾਲ ਕੱਲ੍ਹ ਵੀ ਉੱਥੇ ਬੇਨਤੀ ਮੈਂ ਕਰਾਂਗਾ ਸੀਐਮ ਸਾਹਿਬ ਨੂੰ, ਹੁਣ ਤੁਹਾਡੇ ਰਾਹੀਂ ਵੀ ਬੇਨਤੀ ਕਰਨਾ ਕਿ ਇਹੋ ਜਿਹੇ ਅਫਸਰਾਂ ਨੂੰ ਕਿਰਪਾ ਕਰਕੇ ਕਿਤੇ ਉਹੋ ਜਗ੍ਹਾ ਤੇ ਭੇਜੋ ਜਿੱਥੇ ਇਹਨਾਂ ਦੀ ਪਬਲਿਕ ਡੀਲਿੰਗ ਨਾ ਹੋਏ, ਪਬਲਿਕ ਦਾ ਨੁਕਸਾਨ ਇਹ ਨਾ ਕਰਨ। ਸਾਡੀ ਤਾਂ ਹੱਥ ਜੋੜ ਕੇ ਬੇਨਤੀ ਹੈ ਸੀਐਮ ਸਾਹਿਬ ਨੂੰ ਔਰ ਸਾਡੇ ਸਿੱਖਿਆ ਮੰਤਰੀ ਨੂੰ ਔਰ ਡੀਸੀ ਮੈਮ ਨੂੰ ਵੀ ਇਹ ਸਾਡੀ ਰਿਕੁਐਸਟ ਹੈ ਕਿ ਇਦਾਂ ਦੇ ਅਫਸਰਾਂ ਨੂੰ ਕਿਧਰੇ ਇਹੋ ਜਿਹੀ ਜਗ੍ਹਾ ਤੇ ਭੇਜੋ ਜਿੱਥੇ ਪਬਲਿਕ ਨਾ ਹੋਏ, ਕਿਉਂਕਿ ਇਹ ਨੁਕਸਾਨ ਕਰ ਰਹੇ ਨੇ ਸਰਕਾਰ ਦਾ ਵੀ ਔਰ ਵਿਭਾਗ ਦਾ ਵੀ ਔਰ ਲੋਕਾਂ ਦਾ ਵੀ।
ਥੋੜਾ ਜਿਹਾ ਨਾਲ ਜਾਈ ਸ਼ਰਾਬ। ਇਹ ਸਨ ਅਧਿਆਪਕ ਸਾਥੀ ਜਿਨ੍ਹਾਂ ਨੇ ਦੱਸਿਆ ਵੀ ਇਹ ਜਿਹੜਾ ਸੰਮਨ ਜਿਹੜਾ ਇਹਨਾਂ ਨੂੰ ਕੱਢਿਆ ਗਿਆ ਹੈਗਾ, ਇਹ ਦੂਸਰੀ ਸੰਸਥਾ ਨੂੰ ਜਿਹਦੇ ਵੱਲੋਂ ਵਰਦੀਆਂ ਮੁਹੱਈਆ ਕਰਵਾਈਆਂ ਗਈਆਂ ਸੀ ਐਨ ਜੀ ਓ ਵੱਲੋਂ, ਉਹਨਾਂ ਨੂੰ ਕੱਢਣਾ ਚਾਹੀਦਾ ਸੀ। ਉਹਨਾਂ ਨੂੰ ਕੱਢਣ ਦੀ ਬਜਾਏ ਉਲਟਾ ਇਹਨਾਂ ਨੂੰ ਅਧਿਆਪਕਾਂ ਨੂੰ ਦੋਸ਼ੀ ਬਣਾਉਂਦੇ ਹੋਏ ਸੰਮਨ ਇਹਨਾਂ ਨੇ ਜਾਰੀ ਕੀਤਾ ਔਰ ਇਹਨਾਂ ਦਾ ਸਮਾਜ ਵਿੱਚ ਜਿਹੜਾ ਹੈ ਰੁਤਬਾ ਜਿਹੜਾ ਹੈ ਉਹਨੂੰ ਮਾਨ ਸਨਮਾਨ ਨੂੰ ਚੋਟ ਪਹੁੰਚਾਉਣ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਮੇਰੇ ਨਾਲ ਹੋਰ ਅਧਿਆਪਕ ਸਾਥੀ ਹੈ, ਉਹਨਾਂ ਨਾਲ ਗੱਲ ਕਰਾਂਗੇ। ਇਸ ਸਬੰਧ ਵਿੱਚ ਅੱਜ ਇੱਕ ਵੱਡੀ ਔਰ ਹੰਗਾਮੀ ਮੀਟਿੰਗ ਸੱਦੀ ਗਈ। ਕੀ ਉਹਨਾਂ ਨੇ ਇਸ ਮੀਟਿੰਗ ਵਿੱਚ ਰੂਪਰੇਖਾ ਤਿਆਰ ਕੀਤੀ ਔਰ ਕੱਲ੍ਹ ਦਾ ਕੀ ਇਹਨਾਂ ਦਾ ਐਕਸ਼ਨ ਪ੍ਰੋਗਰਾਮ ਹੈ? ਸਰ, ਕੱਲ੍ਹ ਦਾ ਕੀ ਪ੍ਰੋਗਰਾਮ ਰਹੂਗਾ ਇਸ ਮੁੱਦੇ ਨੂੰ ਲੈ ਕੇ?
ਸਰ, ਕੱਲ੍ਹ ਦਾ ਸਾਡਾ ਜਿਹੜਾ ਇਹ ਪ੍ਰੋਟੈਸਟ, ਸ਼ਾਂਤਮਈ ਪ੍ਰੋਟੈਸਟ ਅਸੀਂ ਕਰਨਾ ਐਸਡੀਐਮ ਦਫ਼ਤਰ ਦੇ ਬਾਹਰ। ਸਾਡਾ ਸਮਾਂ ਤਿੰਨ ਵਜੇ ਦਾ ਹੋਏਗਾ। ਵੱਡੀ ਗਿਣਤੀ ਦੇ ਵਿੱਚ ਅਧਿਆਪਕ ਆਗੂ ਔਰ ਸਹਿਯੋਗੀ ਜਥੇਬੰਦੀਆਂ ਜਿਹੜੀਆਂ ਆ ਕੇ ਸਹਿਯੋਗ ਕਰਨਗੀਆਂ। ਮੁੱਦਾ ਤੁਸੀਂ ਜਾਣ ਲਿਆ। ਕੱਲ੍ਹ ਨੂੰ ਅਸੀਂ ਜਿਹੜੀਆਂ ਜੋ ਘਟੀਆ ਕੁਆਲਿਟੀ ਦੀਆਂ ਵਰਦੀਆਂ ਦਿੱਤੀਆਂ, ਉਹ ਮਟੀਰੀਅਲ ਸਾਰਾ ਸਮਾਨ ਅਸੀਂ ਉੱਥੇ ਲੈ ਕੇ ਆਵਾਂਗੇ ਔਰ ਜਿਹੜੀਆਂ ਅਸੀਂ ਵਰਦੀਆਂ ਪ੍ਰੋਵਾਈਡ ਕਰਵਾਈਆਂ ਉਹ ਵੀ ਅਸੀਂ ਲੈ ਕੇ ਜਾਵਾਂਗੇ। ਉੱਥੇ ਕੰਪੈਰੀਜ਼ਨ ਕਰਾਂਗੇ, ਕੰਪੇਅਰ ਕਰਾਂਗੇ, ਐਸਡੀਐਮ ਸਾਹਿਬ ਨੂੰ ਦੱਸਾਂਗੇ ਵੀ ਉਹਨਾਂ ਵਰਦੀਆਂ ਤੇ ਇਹਨਾਂ ਵਰਦੀਆਂ 'ਚ ਕੀ ਫਰਕ ਹੈ। ਉਹ ਇਹਨਾਂ ਨੂੰ ਅਸੀਂ ਭਲੀ ਭਾਂਤੀ ਜਾਣੂ ਕਰਵਾਵਾਂਗੇ। ਪਰ ਗੱਲ ਸੰਮਨ ਦੀ ਹੈ, ਅਸੀਂ ਕੋਈ ਕ੍ਰਾਈਮ ਨਹੀਂ ਕੀਤਾ, ਸਾਡੇ ਤੇ ਕੋਈ ਪਰਚਾ ਨਹੀਂ ਦਰਜ ਹੈਗਾ। ਜਿਸ ਹਿਸਾਬ ਨਾਲ ਇਹਨਾਂ ਨੇ ਜੋ ਉਹ ਸੰਮਨ ਸਾਨੂੰ ਭੇਜਿਆ ਜਾਂ ਨੋਟਿਸ ਕੱਢਿਆ, ਬਹੁਤ ਨਿੰਦਣਯੋਗ ਗੱਲ ਹੈ। ਅਸੀਂ ਇਹਦੀ ਪੂਰੀ ਨਿੰਦਾ ਕਰਦੇ ਹਾਂ, ਵਿਰੋਧ ਕਰਦੇ ਹਾਂ। ਵੱਖ-ਵੱਖ ਸਾਂਝ ਸਾਰੀਆਂ ਅਧਿਆਪਕ ਜਥੇਬੰਦੀਆਂ ਇਹਦਾ ਜਿਹੜਾ ਵਿਰੋਧ ਕਰ ਰਹੀਆਂ। ਇਕੱਲਾ ਇੱਥੇ ਨਹੀਂ, ਪੂਰੇ ਪੰਜਾਬ ਲੈਵਲ ਤੇ ਇਹਦਾ ਵਿਰੋਧ ਹੋਏਗਾ। ਜੇ ਅੱਜ ਅਸੀਂ ਇਹਦਾ ਵਿਰੋਧ ਨਹੀਂ ਕੀਤਾ ਤਾਂ ਕੱਲ੍ਹ ਨੂੰ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਨਗੀਆਂ ਔਰ ਇਹੋ ਜਿਹੀਆਂ ਨਾਦਰਸ਼ਾਹੀ ਫਰਮਾਨ ਇਹ ਜਾਰੀ ਕਰਨਗੇ। ਅਸੀਂ ਬੜੇ ਮਾਣਯੋਗ ਐਸਡੀਐਮ ਸਾਹਿਬ ਨੂੰ ਸਮਝਦੇ ਹਾਂ ਕਿ ਪੀਸੀਐਸ ਅਹੁਦੇ ਦਾ ਅਫਸਰ ਹੈਗਾ, ਅਸੀਂ ਰਿਸਪੈਕਟ ਵੀ ਕਰਦੇ ਹਾਂ, ਪਰ ਅਧਿਆਪਕ ਵਰਗ ਨਾਲ ਜੋ ਇਹਨਾਂ ਨੇ ਕੀਤਾ, ਕੱਲ੍ਹ ਜਿਹੜਾ ਨੋਟਿਸ ਇਹਨਾਂ ਨੇ ਦਿੱਤਾ, ਉਹਦੇ ਤੇ ਸਾਨੂੰ ਲੱਗਦਾ ਹੈ ਕਿ ਜਿਹੜੀ ਇਹ ਜਮਾਤ ਹੈ ਉਹ ਸਾਡੀ ਜਮਾਤ ਦੇ ਨਾਲ ਬਹੁਤ ਵੱਡਾ ਧੱਕਾ ਕਰਦੀ ਹੈ ਔਰ ਬਹੁਤ ਤਸ਼ੱਦਦ ਕਰਨ ਦੇ ਰੋਂ ਵਿੱਚ ਸਾਡੇ ਹੈਗੇ ਹੈ। ਪਰ ਅਸੀਂ ਇਹ ਜਿਹੜਾ ਤਸ਼ੱਦਦ ਸਹਿਣ ਨਹੀਂ ਕਰਾਂਗੇ। ਇਹੋ ਜਿਹੇ ਨੋਟਿਸ ਸਾਨੂੰ ਭਾਵੇਂ ਹਜ਼ਾਰਾਂ ਭੇਜੀ ਜਾਣ, ਪਰ ਉਸ ਨੋਟਿਸ ਦਾ ਜਵਾਬ ਅਸੀਂ ਕੱਲ੍ਹ ਏਕਤਾ ਦੇ ਸਬੂਤ ਨਾਲ ਦੇਵਾਂਗੇ। ਕੱਲ੍ਹ ਅਸੀਂ ਵੱਧ ਵੱਧ ਗਿਣਤੀ ਦੇ ਵਿੱਚ ਅਧਿਆਪਕ ਵਰਗ ਇਕੱਠੇ ਹੋ ਕੇ ਐਸਡੀਐਮ ਦਫ਼ਤਰ ਦੇ ਬਾਹਰ ਅਸੀਂ ਧਰਨਾ ਲਾਵਾਂਗੇ, ਸ਼ਾਂਤਮਈ ਰੋਸ ਮਾਰਚ ਕਰਾਂਗੇ ਔਰ ਉੱਥੇ ਜੋ ਜਵਾਬ ਇਹਨਾਂ ਨੇ ਸਾਡੇ ਕੋਲੋਂ ਮੰਗਿਆ, ਅਸੀਂ ਕੱਲ੍ਹ ਐਸਡੀਐਮ ਸਾਹਿਬ ਤੋਂ ਜਵਾਬ ਮੰਗਾਂਗੇ। ਉਹ ਜਿਹੜੀਆਂ ਵਰਦੀਆਂ ਅਸੀਂ ਉਹ ਕੱਪੜਾ ਲੈ ਕੇ ਜਾਵਾਂਗੇ, ਉਹ ਸਾਰਾ ਜਿੰਨਾ ਮਟੀਰੀਅਲ ਸਾਡੇ ਕੋਲ ਪਹੁੰਚਿਆ ਉਹ ਮਟੀਰੀਅਲ ਅਸੀਂ ਦਿਖਾ ਕੇ ਉਹਨਾਂ ਨੂੰ ਉਹਨਾਂ ਕੋਲ ਜਵਾਬ ਮੰਗਾਂਗੇ ਵੀ ਇਹਦਾ ਜਵਾਬ ਦਿਓ। ਹੁਣ ਜਿਹੜਾ ਨੋਟਿਸ ਉਸ ਕੰਪਨੀ ਨੂੰ ਭੇਜਣਾ ਚਾਹੀਦਾ ਸੀ, ਉਹ ਸੈਲਫ ਹੈਲਪ ਗਰੁੱਪ ਨੂੰ ਭੇਜਣਾ ਚਾਹੀਦਾ ਸੀ ਜਿੱਥੋਂ ਵਰਦੀਆਂ ਪ੍ਰੋਵਾਈਡ ਕਰਵਾਈਆਂ ਗਈਆਂ, ਉਹਨਾਂ ਨੂੰ ਇਹ ਨੋਟਿਸ ਭੇਜਣਾ ਚਾਹੀਦਾ ਸੀ। ਬਣਦਾ ਤਾਂ ਇਹ ਸੀ ਸਾਨੂੰ ਉਹ ਸੱਦਾ ਦਿੰਦੇ ਵੀ ਆਹ ਜਿਹੜੀ ਇਹ ਜੇ ਅਸੀਂ ਖਬਰ ਲਵਾਈ ਹੈ ਕਿਸੇ ਮੁੱਦੇ ਤੇ ਲਵਾਈ ਹੈ, ਅਸੀਂ ਕੋਈ ਇਹ ਨਹੀਂ ਵੀ ਅਣਜਾਣ ਪੁਣੇ ਦੇ ਵਿੱਚ ਖਬਰ ਲਵਾਈ ਹੈ, ਪ੍ਰੈਸ ਵੱਲੋਂ ਖਬਰ ਲੱਗੀ ਹੈ। ਪ੍ਰੈਸ ਨੇ ਵੀ ਸੋਚ ਸਮਝ ਕੇ ਸਾਡੇ ਸਾਥੀ ਪੱਤਰਕਾਰ ਜੀ ਨੇ ਉਹ ਜਿਹੜੀ ਸੋਚ ਸਮਝ ਕੇ ਖਬਰ ਲਾਈ ਹੈ, ਪਰ ਇਹ ਆਪ ਹੁਦਰੀਆਂ ਨਾਦਰਸ਼ਾਹੀ ਫਰਮਾਨ ਅਧਿਆਪਕ ਵਰਗ ਨੂੰ ਦਬਾਉਣ ਦੇ ਲਈ ਇਹ ਜਿਹੜਾ ਇਹੋ ਜਿਹਾ ਕਾਰਾ ਕੀਤਾ ਗਿਆ, ਇਹ ਜਿਹੜਾ ਅਸੀਂ ਸਹਿਣ ਨਹੀਂ ਕਰਾਂਗੇ। ਔਰ ਕੱਲ੍ਹ ਨੂੰ ਅਸੀਂ ਤਿੰਨ ਵਜੇ ਐਸਡੀਐਮ ਦਫ਼ਤਰ ਦੇ ਸਾਹਮਣੇ ਸ਼ਾਂਤਮਈ ਰੋਸ ਧਰਨਾ ਜਿਹੜਾ ਦੇਵਾਂਗੇ ਔਰ ਐਸਡੀਐਮ ਸਾਹਿਬ ਤੋਂ ਅਸੀਂ ਇਹਦਾ ਜਵਾਬ ਮੰਗਾਂਗੇ ਔਰ ਮਾਪਿਆਂ ਨੂੰ ਦੱਸਾਂਗੇ ਵੀ ਇਹ ਜਿਹੜਾ ਪ੍ਰਸ਼ਾਸਨ ਆਪਣੇ ਨਾਲ ਗਲਤ ਕਰ ਰਿਹਾ।
ਇਹ ਸਨ ਅਧਿਆਪਕ ਸਾਥੀ ਅਸ਼ੋਕ ਸਰਾਰੀ, ਜਿਨ੍ਹਾਂ ਨੇ ਦੱਸਿਆ ਇਹ ਐਸਡੀਐਮ ਵੱਲੋਂ ਜਾਰੀ ਕੀਤੇ ਗਏ ਸਮਨਾਂ ਦੇ ਵਿਰੋਧ ਵਿੱਚ ਕੱਲ੍ਹ ਐਸਡੀਐਮ ਦਫ਼ਤਰ ਅੱਗੇ ਧਰਨਾ ਲਾਇਆ ਜਾਏਗਾ ਔਰ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਗੁਰਦੇਵ ਸਰ ਨੂੰ।
ਠੇਠ ਪੰਜਾਬੀ ਟੀਵੀ ਲਈ ਹਰਪ੍ਰੀਤ ਮੈਂਬੀ, ਜਲਾਲਾਬਾਦ।